ਅਸਲਾਮ ਅਲੈਕੁਮ ਦੋਸਤੋ, ਸਵਾਗਤ ਹੈ ਆਪ ਸਭ ਦਾ Peera Fakira Di Nagri channel ਵਿੱਚ। ਦੋਸਤੋ, ਅੱਜ ਮੈਂ ਆਪ ਸਭ ਲਈ ਅਬਦੁਲ ਕਾਦਰ ਸ਼ਾਹ ਜ਼ਿਲਾਨੀ ਮਹਿਬੂਬ ਸੁਬਹਾਨੀ ਪੀਰੇ ਪੀਰਾਂ ਮੀਰੇ ਮੀਰਾਂ ਗੌਸ ਪਾਕ 11ਵੀਂ ਵਾਲੀ ਸਰਕਾਰ ਦੀ ਦੁਆ ਫਰਿਆਦ ਅਰਦਾਸ ਲੈ ਕੇ ਹਾਜ਼ਰ ਹੋਇਆ ਹਾਂ। ਬਹੁਤ ਸਾਰੇ ਦੋਸਤਾਂ ਦੇ ਕਮੈਂਟ ਆਏ ਸੀ ਕਿ ਗੌਸ ਪਾਕ 11ਵੀਂ ਵਾਲੇ ਪੀਰ ਦੀ ਕੋਈ ਕਲਾਮ, ਕੋਈ ਅਰਦਾਸ, ਦੁਆ ਫਰਿਆਦ ਅਪਲੋਡ ਕੀਤੀ ਜਾਵੇ, ਜਿਹਨੂੰ ਅਸੀਂ ਪੜ੍ਹ ਸਕੀਏ ਅਤੇ ਜਿਹਦੇ ਨਾਲ ਸਾਨੂੰ ਮੀਰਾ ਗੌਸ ਪਾਕ ਸਰਕਾਰ ਦੀ ਰਹਿਮਤ ਕਿਰਪਾ ਮਿਲ ਸਕੇ, ਸਾਡੀ ਦੁਆ ਗੌਸ ਪਾਕ ਸਰਕਾਰ ਦੇ ਕਦਮਾਂ ਤੱਕ ਪਹੁੰਚ ਸਕੇ ਅਤੇ ਜਿਸ ਕਲਮੇ ਨੂੰ ਅਸੀਂ 11ਵੀਂ ਸ਼ਰੀਫ 'ਤੇ ਪੜ੍ਹ ਕੇ ਆਪਣੀ ਦੁਆ ਫਰਿਆਦ ਮੀਰਾ ਗੌਸ ਪਾਕ ਸਰਕਾਰ ਦੇ ਤੱਕ ਪਹੁੰਚਾ ਸਕੀਏ ਅਤੇ ਅਬਦੁਲ ਕਾਦਰ ਸ਼ਾਹ ਜ਼ਿਲਾਨੀ ਮਹਿਬੂਬ ਸੁਬਹਾਨੀ ਕੁਤਬ ਨੂਰਾਨੀ ਪੀਰਾਂ ਦੇ ਪੀਰ ਦਸਤਗੀਰ ਗੌਸ ਪਾਕ ਸਰਕਾਰ ਤੋਂ ਰਹਿਮਤਾਂ ਬਰਕਤਾਂ ਫੈਜ਼ ਪ੍ਰਾਪਤ ਕਰ ਸਕੀਏ। ਕਿਉਂਕਿ ਦੋਸਤੋ, ਆਪ ਸਭ ਨੂੰ ਪਤਾ ਹੀ ਹੈ ਕਿ ਮੀਰਾ ਗੌਸ ਪਾਕ ਸਰਕਾਰ 12-12 ਸਾਲ ਦੇ ਡੁੱਬੇ ਹੋਏ ਬੇੜੇ ਪਾਰ ਲਗਾਉਣ ਵਾਲਾ ਪੀਰ ਹੈ, ਮੁਰਦਿਆਂ ਨੂੰ ਕਬਰਾਂ ਦੇ ਵਿੱਚੋਂ ਜ਼ਿੰਦਾ ਬਾਹਰ ਕੱਢਣ ਵਾਲਾ ਪੀਰ ਹੈ, ਜਿਸ ਦੀ ਸ਼ਕਤੀ ਦਾ, ਜਿਸ ਦੀ ਤਾਕਤ ਦਾ, ਜਿਸ ਦੀ ਪਾਵਰ ਦਾ ਕੋਈ ਅੰਤ ਨਹੀਂ ਹੈ, ਜੋ ਬੇਅੰਤ ਹੈ, ਉਹ ਮੀਰਾ ਗੌਸ ਪਾਕ ਸਰਕਾਰ ਦੀ ਸ਼ਕਤੀ ਹੈ। ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ ਮੀਰਾ ਗੌਸ ਪਾਕ ਸਰਕਾਰ ਦੇ ਮੁਰੀਦਾਂ ਨੂੰ, ਜਿਹੜੇ ਮੀਰਾ ਗੌਸ ਪਾਕ ਸਰਕਾਰ ਦੇ ਮੁਰੀਦ ਨੇ, ਉਹ ਇਸ ਗੱਲ ਨੂੰ ਜਾਣਦੇ ਨੇ ਕਿ ਮੀਰਾ ਗੌਸ ਪਾਕ ਸਰਕਾਰ ਦੇ ਮੁਰੀਦਾਂ ਨੂੰ ਕਦੇ ਵੀ ਕਿਸੇ ਵੀ ਚੀਜ਼ ਦੀ ਘਾਟ, ਤੰਗੀ, ਪਰੇਸ਼ਾਨੀ ਕਿਸੇ ਪੱਖੋਂ ਵੀ ਨਹੀਂ ਆ ਸਕਦੀ। ਜਿਹੜੇ ਮੀਰਾ ਗੌਸ ਪਾਕ ਸਰਕਾਰ ਨੂੰ ਮੰਨਦੇ ਨੇ, ਮੀਰਾ ਗੌਸ ਪਾਕ ਸਰਕਾਰ ਨੂੰ ਪਿਆਰ ਕਰਦੇ ਨੇ, ਉਹਨਾਂ ਲਈ ਇਹ ਦੁਆ ਬਹੁਤ ਹੀ ਸ਼ਕਤੀਸ਼ਾਲੀ ਸਿੱਧ ਹੋਵੇਗੀ, ਬਹੁਤ ਹੀ ਲਾਭਦਾਇਕ ਸਿੱਧ ਹੋਵੇਗੀ। ਇਸ ਨੂੰ ਪੜ੍ਹਨ ਦੇ ਬਹੁਤ ਸਾਰੇ ਫਾਇਦੇ ਨੇ। ਮੀਰਾ ਗੌਸ ਪਾਕ ਸਰਕਾਰ ਦੀ ਤੁਹਾਡੇ 'ਤੇ ਨਜ਼ਰ ਸਵੱਲੀ ਹੋਵੇਗੀ। ਮੀਰਾ ਗੌਸ ਪਾਕ ਦੀ ਰਹਿਮੋ ਨਮਾਈ ਵਿੱਚ ਤੁਸੀਂ ਜਾਓਗੇ, ਰਹਿਮੋ ਕਰਮ ਤੁਹਾਡੇ 'ਤੇ ਕਰਨਗੇ। ਮੀਰਾ ਗੌਸ ਪਾਕ ਸਰਕਾਰ ਦੇ ਫੈਜ਼, ਰਹਿਮਤਾਂ, ਬਰਕਤਾਂ ਤੁਹਾਨੂੰ ਮਿਲਣਗੀਆਂ। ਸੋ ਦੋਸਤੋ, ਆਪ ਸਭ ਨੂੰ ਇਹ ਦੁਆ ਫਰਿਆਦ ਅਰਦਾਸ ਬੇਨਤੀ ਦੱਸ ਦਈਏ, ਆਪ ਸਭ ਨੇ ਚੰਗੀ ਤਰ੍ਹਾਂ ਧਿਆਨ ਨਾਲ ਇਸ ਦੁਆ ਫਰਿਆਦ ਨੂੰ ਸੁਣਨਾ ਹੈ ਅਤੇ ਨੋਟ ਕਰਨਾ ਹੈ।
ਇਸ ਦੁਆ ਫਰਿਆਦ ਨੂੰ ਪੜ੍ਹਨ ਲਈ ਤੁਸੀਂ ਸਭ ਤੋਂ ਪਹਿਲਾਂ 3 ਵਾਰ ਦਰੂਦ ਪਾਕ ਪੜ੍ਹਨਾ ਹੈ। ਜਿਹੜਾ ਵੀ ਦਰੂਦ ਸ਼ਰੀਫ, ਦਰੂਦ ਪਾਕ ਤੁਹਾਨੂੰ ਆਉਂਦਾ ਹੈ, ਤੁਸੀਂ ਉਹ ਪੜ੍ਹ ਸਕਦੇ ਹੋ। ਜਿਹੜਾ ਦਰੂਦ ਪਾਕ ਦਰੂਦ ਦੇ ਇਬਰਾਹਿਮੀ ਨਮਾਜ਼ ਦੇ ਵਿੱਚ ਪੜ੍ਹਿਆ ਜਾਂਦਾ ਹੈ, ਜੇਕਰ ਤੁਹਾਨੂੰ ਉਹ ਆਉਂਦਾ ਹੈ ਤਾਂ ਹੋਰ ਵੀ ਵਧੀਆ ਗੱਲ ਹੈ, ਉਹ ਵੀ ਤੁਸੀਂ ਪੜ੍ਹ ਸਕਦੇ ਹੋ। ਨਹੀਂ ਤਾਂ ਸਭ ਤੋਂ ਛੋਟਾ ਦਰੂਦ ਪਾਕ ਤੁਹਾਨੂੰ ਦੱਸ ਦਿੰਦੇ ਹਾਂ, ਸੱਲੱਲਾਹੁ ਤਾਲਾ ਅਲੈਹਿ ਵ ਅਲੈਹਿ ਵਸੱਲਮ, ਸੱਲੱਲਾਹੁ ਤਾਲਾ ਅਲੈਹਿ ਵ ਅਲੈਹਿ ਵਸੱਲਮ। ਇਹ ਦਰੂਦ ਪਾਕ ਤੁਸੀਂ ਪੜ੍ਹ ਸਕਦੇ ਹੋ, 3 ਵਾਰ ਪੜ੍ਹਨਾ ਹੈ। ਜਿਹੜਾ ਵੀ ਦਰੂਦ ਪਾਕ ਤੁਸੀਂ ਸ਼ੁਰੂ ਦੇ ਵਿੱਚ ਪੜ੍ਹਨਾ ਹੈ, ਜਿਹੜੀ ਫਰਿਆਦ ਦੱਸਾਂਗੇ, ਇਹ ਫਰਿਆਦ ਪੜ੍ਹਨ ਤੋਂ ਬਾਅਦ ਤੁਸੀਂ 3 ਵਾਰ ਆਖਿਰ ਦੇ ਵਿੱਚ ਵੀ ਉਹੀ ਦਰੂਦ ਪਾਕ ਪੜ੍ਹਨਾ ਹੈ। ਸੋ ਹੁਣ ਤੁਸੀਂ ਇਹ ਦੁਆ ਫਰਿਆਦ ਪਾਠ ਸੁਣ ਲਵੋ ਤੇ ਨੋਟ ਕਰ ਲਵੋ। ਯਾ ਗੌਸ ਪਾਕ ਸਰਕਾਰ, ਦਰ ਆਏ ਸਵਾਲੀ ਨੂੰ ਲਾ ਪਾਰ, ਮੇਰੀ ਕਿਸਮਤ ਮਾੜੀ, ਗਮਾਂ ਵਾਲੀ ਜ਼ਿੰਦਗੀ, ਦੁੱਖਾਂ ਦੀਆਂ ਘੜੀਆਂ, ਘਰ ਵਿੱਚ ਤੰਗੀ, ਜਿੰਦ ਦੁੱਖਾਂ ਨੇ ਟੰਗੀ, ਹੱਕ ਹਾਰ ਗੌਸਲੇ ਆਜ਼ਮ ਗੌਸ ਪਾਕ ਨੂੰ ਪੁਕਾਰਾਂ, ਆ ਮੇਰੀ ਸੱਚੀ ਸਰਕਾਰ, ਦੁੱਖਾਂ ਗਮਾਂ ਮੁਸੀਬਤਾਂ ਨੂੰ ਲਾ ਦਿਓ ਨੱਕਾ, ਹਰ ਸ਼ੈਤਾਨ ਬੁਰੀ ਬਲਾ ਨੂੰ ਗੌਸ ਪਾਕ ਸਰਕਾਰ ਦਾ ਧੱਕਾ, ਤੇਰਾ ਜ਼ਿਕਰ ਕੀਤੇ ਹਰ ਮੁਸ਼ਕਿਲ ਟਲੀ, ਤੇਰੀ ਵਿਰਦ ਕਰਕੇ ਬਣ ਗਏ ਵਲੀ, ਸਦਕੇ ਮੁਹੰਮਦ ਮੁਸਤਫਾ ਦੇ ਕਰਦੇ ਰੌਸ਼ਨ ਰੂਹ ਮੇਰੀ, ਯਾ ਗੌਸ ਪਾਕ ਸਰਕਾਰ ਕਰੋ ਕਰਮ, ਰਹਾਂ ਬਣ ਕੇ ਤੇਰੀ। ਸੋ ਦੋਸਤੋ, ਇਹ ਸੀ ਦੁਆ ਫਰਿਆਦ ਪਾਠ ਮੀਰਾ ਗੌਸ ਪਾਕ ਸਰਕਾਰ ਦਾ। ਮੈਂ ਇਸ ਨੂੰ ਇੱਕ ਵਾਰ ਫਿਰ ਬੋਲ ਦਿੰਦਾ ਹਾਂ ਤਾਂ ਜੋ ਆਪ ਸਭ ਨੂੰ ਕਿਸੇ ਵੀ ਸ਼ਬਦ ਦਾ ਕੋਈ ਵੀ ਭੁਲੇਖਾ ਨਾ ਰਹਿ ਸਕੇ। ਆਪ ਸਭ ਨੇ ਇੱਕ ਵਾਰ ਫਿਰ ਤੋਂ ਇਸ ਦੁਆ ਫਰਿਆਦ ਨੂੰ ਸੁਣ ਲੈਣਾ ਹੈ। ਯਾ ਗੌਸ ਪਾਕ ਸਰਕਾਰ, ਦਰ ਆਏ ਸਵਾਲੀ ਨੂੰ ਲਾ ਪਾਰ, ਮੇਰੀ ਕਿਸਮਤ ਮਾੜੀ, ਗਮਾਂ ਵਾਲੀ ਜ਼ਿੰਦਗੀ, ਦੁੱਖਾਂ ਦੀਆਂ ਘੜੀਆਂ, ਘਰ ਵਿੱਚ ਤੰਗੀ, ਜਿੰਦ ਦੁੱਖਾਂ ਨੇ ਟੰਗੀ, ਅੱਕ ਹਾਰ ਗੌਸਲੇ ਆਜ਼ਮ ਗੌਸ ਪਾਕ ਨੂੰ ਪੁਕਾਰ, ਆ ਮੇਰੀ ਸੱਚੀ ਸਰਕਾਰ, ਦੁੱਖਾਂ ਗਮਾਂ ਮੁਸੀਬਤਾਂ ਨੂੰ ਲਾ ਦਿਓ ਨੱਕਾ, ਹਰ ਸ਼ੈਤਾਨ ਬੁਰੀ ਬਲਾ ਨੂੰ ਗੌਸ ਪਾਕ ਸਰਕਾਰ ਦਾ ਧੱਕਾ, ਤੇਰਾ ਜ਼ਿਕਰ ਕੀਤੇ ਹਰ ਮੁਸੀਬਤ ਟਲੀ, ਤੇਰਾ ਵਿਰਦ ਕਰਕੇ ਬਣ ਗਏ ਵਲੀ, ਸਦਕੇ ਮੁਹੰਮਦ ਮੁਸਤਫਾ ਦੇ ਕਰਦੇ ਰੌਸ਼ਨ ਰੂਹ ਮੇਰੀ, ਯਾ ਗੌਸ ਪਾਕ ਸਰਕਾਰ ਕਰੋ ਕਰਮ, ਰਹਾਂ ਬਣ ਕੇ ਤੇਰੀ।
ਦੋਸਤੋ, ਇਹ ਸੀ ਸ਼ਕਤੀਸ਼ਾਲੀ ਮੀਰਾ ਗੌਸ ਪਾਕ ਸਰਕਾਰ ਦੀ ਦੁਆ ਫਰਿਆਦ। ਦੋਸਤੋ, ਬਹੁਤ ਹੀ ਜ਼ਿਆਦਾ ਤਾਕਤਵਰ ਇਹ ਫਰਿਆਦ ਹੈ। ਇਸ ਦੇ ਨਾਲ ਤੁਹਾਡੀ ਪੁਕਾਰ ਮੀਰਾ ਗੌਸ ਪਾਕ ਸਰਕਾਰ ਦੇ ਦਰ ਘਰ ਤੱਕ ਜ਼ਰੂਰ ਪਹੁੰਚੇਗੀ। ਤੁਹਾਡੀ ਜਿਹੜੀ ਵੀ ਦੁਆ ਹੋਵੇਗੀ, ਜਿਹੜੀ ਵੀ ਮੁਰਾਦ ਹੋਵੇਗੀ, ਮੀਰਾ ਗੌਸ ਪਾਕ ਸਰਕਾਰ ਤੱਕ ਜ਼ਰੂਰ ਪਹੁੰਚੇਗੀ। ਇਸ ਦੁਆ ਫਰਿਆਦ ਨੂੰ ਤੁਸੀਂ ਹਰ ਰੋਜ਼ ਪੜ੍ਹਨਾ ਹੈ। 101 ਵਾਰ ਘੱਟ ਤੋਂ ਘੱਟ ਇਸ ਫਰਿਆਦ ਦਾ ਵਿਰਦ ਕਰਨਾ ਹੈ। ਬਿਲਕੁਲ ਸਾਫ਼ ਪਾਕ ਹੋ ਕੇ ਘਰ ਦਾ ਕੋਈ ਵੀ ਮੈਂਬਰ ਇਸ ਫਰਿਆਦ ਨੂੰ ਪੜ੍ਹ ਸਕਦਾ ਹੈ, ਕਰ ਸਕਦਾ ਹੈ। ਬੱਚਾ, ਬਜ਼ੁਰਗ, ਵੱਡਾ, ਜਿਹੜਾ ਵੀ ਸੱਚੇ ਦਿਲੋਂ ਮੀਰਾ ਗੌਸ ਪਾਕ ਸਰਕਾਰ ਦੇ ਨਾਲ ਨਿਸਬਤ ਰੱਖਦਾ ਹੈ ਜਾਂ ਫਿਰ ਰੱਖਣੀ ਚਾਹੁੰਦਾ ਹੈ, ਉਹ ਇਸ ਕਲਮੇ, ਇਸ ਫਰਿਆਦ ਦੇ ਰਾਹੀਂ ਮੀਰਾ ਗੌਸ ਪਾਕ ਸਰਕਾਰ ਦੇ ਕਦਮਾਂ ਨਾਲ ਜੁੜ ਸਕਦਾ ਹੈ। ਇਸ ਫਰਿਆਦ ਨੂੰ ਪੜ੍ਹਨ ਵਾਲੇ ਦੇ ਘਰ ਦੇ ਵਿੱਚ ਕੋਈ ਵੀ ਤੰਗੀ, ਕੋਈ ਵੀ ਕਲਾ ਕਲੇਸ਼, ਦੁੱਖ ਦਲਿੱਦਰ, ਬਿਮਾਰੀਆਂ ਨਹੀਂ ਆ ਸਕਦੀਆਂ। ਕੋਈ ਬੁਰੀ ਸ਼ਕਤੀ, ਸ਼ੈਤਾਨੀ ਸ਼ਕਤੀ, ਕੋਈ ਕਾਲਾ ਜਾਦੂ, ਸਿਫਲੀ ਇਲਮ ਉਸ 'ਤੇ ਨਹੀਂ ਚੱਲ ਸਕਦਾ। ਉਸ ਦੇ ਘਰ ਵਿੱਚ ਕੋਈ ਬੁਰੀ ਬਲਾ ਪ੍ਰਵੇਸ਼ ਨਹੀਂ ਕਰ ਸਕਦੀ ਜਿਹੜਾ ਇਸ ਫਰਿਆਦ ਨੂੰ ਪੜ੍ਹੇਗਾ। ਬਸ ਤੁਸੀਂ ਮੀਰਾ ਗੌਸ ਪਾਕ ਸਰਕਾਰ ਦੇ ਨਾਮ ਦੀ 11ਵੀਂ ਹਰ ਮਹੀਨੇ ਜ਼ਰੂਰ ਦੇਣੀ ਹੈ। ਜਦ ਵੀ ਤੁਸੀਂ ਇਹ ਦੁਆ ਫਰਿਆਦ ਪੜ੍ਹਨੀ ਹੈ, ਆਪਣੇ ਕੋਲ ਸਾਫ਼ ਜਲ ਜ਼ਰੂਰ ਰੱਖਣਾ ਹੈ। ਉਸ ਤੋਂ ਬਾਅਦ ਤੁਸੀਂ ਉਸ ਜਲ ਦਾ ਆਪਣੇ ਘਰ ਦੇ ਅੰਦਰ ਬਾਹਰ ਛਿੱਟਾ ਦੇ ਸਕਦੇ ਹੋ, ਉਸ ਜਲ ਨੂੰ ਪੀ ਸਕਦੇ ਹੋ। ਮੀਰਾ ਗੌਸ ਪਾਕ ਸਰਕਾਰ ਦੇ ਨਾਮ ਦਾ ਚਿਰਾਗ ਰੋਸ਼ਨ ਕਰਕੇ ਤੁਸੀਂ ਇਸ ਫਰਿਆਦ ਨੂੰ ਪੜ੍ਹਨਾ ਹੈ। ਇਸ ਦੁਨੀਆ 'ਤੇ ਜਿਸ ਦਾ ਬੇੜਾ ਕੋਈ ਨਹੀਂ ਪਾਰ ਲੰਘਾ ਸਕਦਾ, ਉਸ ਦਾ ਬੇੜਾ ਫਿਰ ਮੀਰਾ ਗੌਸ ਪਾਕ ਸਰਕਾਰ ਹੀ ਬੰਨੇ ਲਾ ਸਕਦੇ ਨੇ। ਜਿਸ ਦੀ ਬਾਂਹ ਕੋਈ ਨਹੀਂ ਫੜਦਾ, ਉਸ ਦੀ ਬਾਂਹ ਮੀਰਾ ਗੌਸ ਪਾਕ ਸਰਕਾਰ ਫੜਦੇ ਨੇ ਅਤੇ ਆਪਣੇ ਮੁਰੀਦਾਂ ਨੂੰ ਹਮੇਸ਼ਾ ਆਸ਼ੀਰਵਾਦ ਦਿੰਦੇ ਨੇ, ਫੈਜ਼ ਦਿੰਦੇ ਨੇ, ਬਰਕਤਾਂ ਦਿੰਦੇ ਨੇ। ਦੋਸਤੋ, ਇਸ ਕਲਾਮ ਦੀ, ਇਸ ਫਰਿਆਦ ਦੀ ਸ਼ਕਤੀ ਦਾ ਅੰਦਾਜ਼ਾ ਤੁਹਾਨੂੰ ਹਫ਼ਤੇ ਦੇ ਵਿੱਚ ਵਿੱਚ ਹੀ ਹੋ ਜਾਵੇਗਾ। ਤੁਸੀਂ ਆਪ ਕਮੈਂਟ ਕਰਕੇ ਦੱਸੋਗੇ ਕਿ ਤੁਹਾਨੂੰ ਇਸ ਫਰਿਆਦ ਦੇ ਨਾਲ ਫਾਇਦਾ ਹੋਇਆ ਹੈ। ਇਨਸ਼ਾ ਅੱਲਾਹ ਤੁਹਾਡੀ ਹਰ ਇੱਕ ਦੁਆ ਫਰਿਆਦ ਮੀਰਾ ਗੌਸ ਪਾਕ ਸਰਕਾਰ ਕਬੂਲ ਕਰਨ ਅਤੇ ਉਹਨੂੰ ਪੂਰਾ ਕਰਨ। ਸੋ ਦੋਸਤੋ, ਜੇਕਰ ਤੁਸੀਂ ਸਾਡੇ ਇਸ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਬੈਲ ਆਈਕਨ 'ਤੇ ਪ੍ਰੈਸ ਕਰਕੇ ਆਲ 'ਤੇ ਕਲਿੱਕ ਕਰਨਾ ਤਾਂ ਜੋ ਆਪ ਸਭ ਨੂੰ ਸਾਡੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਕਮੈਂਟ ਬਾਕਸ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ। ਇਸੇ ਤਰ੍ਹਾਂ ਦੇ ਕਲਮੇ, ਮੰਤਰ, ਵਾਹਟ, ਦੁਆ, ਫਰਿਆਦ, ਅਮਲ, ਵਜ਼ੀਫੇ ਆਪ ਸਭ ਲਈ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਜੈ ਪੀਰਾਂ ਦੀ।